ਅੱਜ ਤਾਂ ਰੱਬ ਨੇ ਮੀਂਹ ਪਾ ਕੇ ਠੰਡਾ ਮੌਸਮ ਕਰਤਾ। ਆਈ ਨਹੀਂ ਪਤਾ ਫਿਰ ਗਰਮੈਸ਼ ਕਰਦੇ ਹੱਥ ਨੇ। ਮੈਂ ਤਾਂ ਚਾਹ ਦੀ ਘੁੱਟ ਭਰਾਂ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਮੇਰੀ ਧੀ ਰਾਣੀ ਕਿੱਧਰੋਂ ਆ ਗਈ ਅੱਜ?
ਹੋਰ ਠੀਕ ਹੋ ਤੁਸੀਂ?
ਹਾਂ, ਠੀਕ ਆ ਪੁੱਤ, ਹੋਰ ਤੂੰ ਠੀਕ ਆ?
ਹਾਂਜੀ, ਠੀਕ ਠਾਕ, ਵਧੀਆ।
ਤੂੰ ਅੱਜ ਕਿਵੇਂ ਆਈ ਪੁੱਤ? ਪਤਾ ਨਹੀਂ ਲੱਗਿਆ, ਮੈਂ ਫੋਨ ਫੋਨ ਕਰਿਆ ਤੈਂ ਕੁਛ।
ਬਸ ਮੰਮੀ, ਮੈਂ ਬਾਜ਼ਾਰ ਆਈ ਸੀ ਸਵੇਰੇ ਸਵੇਰੇ, ਮੈਂ ਕਿਹਾ ਚੱਲ ਸ਼ਾਪਿੰਗ ਕਰ ਆਉਂਦੇ ਆ, ਸਮਾਨ ਲੈਣਾ ਸੀ ਘਰ ਦਾ ਥੋੜਾ ਜਿਹਾ।
ਬਾਜ਼ਾਰ ਆਈ ਸੀ ਪੁੱਤ, ਸਮਾਨ ਕਾਹਦਾ?
ਹਾਂਜੀ। ਮੰਮੀ, ਮੈਂ ਤਾਂ ਅੱਡ ਹੋਣਾ।
ਅੱਡ ਪੁੱਤ? ਹੈਂ, ਕਿਹਦੇ ਨਾਲ?
ਹਾਂਜੀ। ਆਪਦੀ ਸੱਸ ਨਾਲ, ਹੋਰ ਕਿਹਦੇ ਨਾਲ ਹੋਣਾ?
ਨਾ ਪੁੱਤ, ਸੱਸ ਨਾਲ ਅੱਡ ਕਿਵੇਂ ਹੋ ਜਾਏਗੀ ਭਲਾ ਤੂੰ?
ਲੈ ਮੰਮੀ, ਸੋਨੂੰ ਨਹੀਂ ਪਤਾ ਕਿੰਨਾ ਤੰਗ ਕਰਦੇ ਨੇ ਮੈਨੂੰ ਉਹ। ਸਵੇਰੇ 6 ਵਜੇ ਬਾਜਾਂ ਮਾਰਨ ਲੱਗ ਜਾਂਦੇ ਨੇ, ਉੱਠ ਖੜੋ, ਉੱਠ ਖੜੋ, ਸੂਰਜ ਨਿਕਲਿਆ ਆ, ਧੁੱਪ ਚੜ੍ਹਿਆ ਈ। ਨਾਲ ਬੱਚੇ ਵੀ ਇੰਨਾ ਜ਼ਿਆਦਾ ਕਿਚ ਕਿਚ ਕਰਦੇ ਨੇ, ਕਹਿ ਦਿੰਦੇ ਨੇ ਦਾਦੀ ਤਾਂ ਸਵੇਰੇ ਹੀ ਹਾਕਾਂ ਮਾਰਨ ਲੱਗ ਜਾਂਦੇ ਨੇ।
ਦੀਦੀ ਆ ਗਏ। ਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਸੰਦੀਪ?
ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
ਹਾਂ, ਮੈਂ ਵੀ ਵਧੀਆ।
ਹੋਰ ਬੱਚੇ ਠੀਕ ਨੇ ਜੀ?
ਹਾਂ, ਠੀਕ ਠਾਕ, ਤੁਸੀਂ ਦੱਸੋ ਕਿਵੇਂ ਹੋ?
ਅਸੀਂ ਵਧੀਆ, ਠੀਕ ਠਾਕ। ਤੁਹਾਡਾ ਆਉਂਦਿਆਂ ਦਾ ਪਤਾ ਹੀ ਨਹੀਂ ਲੱਗਿਆ, ਕਦੋਂ ਆ ਗਏ?
ਬਸ ਮੈਂ ਹੁਣ 5 ਮਿੰਟ ਪਹਿਲਾਂ ਆਈ ਹਾਂ।
ਅੱਛਾ, ਪਾਣੀ ਲਿਆਦਾ?
ਨਾ ਨਾ, ਮੈਨੂੰ ਤਾਂ ਚਾਹ ਬਣਾ ਦਿਓ, ਮੀਂਹ ਪੈ ਰਿਹਾ ਬਾਹਰ, ਵਧੀਆ ਜੀ ਗਰਮ ਜੀ ਕੜਕ ਜੀ ਚਾਹ ਬਣਾ ਲਿਓ, ਨਾਲ ਪਕੌੜੇ ਕੱਢ ਲਿਆਇਓ ਥੋੜੇ ਜਿਹੇ।
ਲੈ, ਇਹ ਕੋਈ ਕਹਿਣ ਵਾਲੀ ਗੱਲ ਆ?
ਹੋਰ
ਚਾਹ ਤਾਂ ਪਿਲਾ ਕੇ ਤੋਰਾਂਗੇ ਸੋਨੂੰ।
ਮੈਂ ਬਾਜ਼ਾਰ ਆਈ ਸੀ, ਮੈਂ ਕਿਹਾ ਚੱਲ ਥੋੜੀ ਜਿਹੀ ਸ਼ਾਪਿੰਗ ਕਰ ਲਿਆਵਾਂ, ਸਮਾਨ ਲੈ।
ਅੱਛਾ। ਅੱਜ ਸਵੇਰੇ ਸਵੇਰੇ ਕਾਹਦੀ ਸ਼ਾਪਿੰਗ ਕਰ ਲਈ ਤੁਸੀਂ ਨੇ?
ਹਾਂ, ਬਸ ਆਹੀ ਘਰ ਦਾ ਘਰੇਲੂ ਸਮਾਨ ਛੋਟਾ ਮੋਟਾ।
ਆਹ ਕੀ ਦੀਦੀ, ਤੁਸੀਂ ਤਾਂ ਚੱਕਲੇ ਵੇਲਣੇ ਝਾਰਨੀਆਂ ਲਈ ਫਿਰਦੇ ਹੋ।
ਆ ਦੇਖੋ ਮੰਮੀ, ਸੋਨੇ ਆਹ ਸਮਾਨ ਦਿੱਤੀ ਨਹੀਂ ਹੈਗਾ ਮੈਨੂੰ।
ਪੁੱਤ, ਇਹ ਸਮਾਨ ਨਹੀਂ ਦਿੰਦੇ ਹੁੰਦੇ ਧੀ ਨੂੰ, ਇਹ ਤਾਂ ਸਮਾਨ ਘਰੇ ਹੁੰਦਾ ਅਗਲੇ ਦੇ ਸਾਰੇ ਹੀ।
ਕਿੰਨਾ ਸੋਹਣਾ ਸਮਾਨ ਆ। ਲੈ ਦੇਖਿਓ, ਆਹ ਸਮਾਨ ਜਮੀ ਸੋਨੇ ਮੈਨੂੰ ਦਿੱਤਾ ਹੈਗਾ।
ਪੁੱਤ, ਇਹ ਸਮਾਨ ਤਾਂ ਨਾ ਅੱਗੇ ਦੀਆਂ ਬੁੜੀਆਂ ਵਿਚਾਰ ਕਰਦੇ ਨੇ ਵੀ ਧੀ ਨੂੰ ਅੱਡ ਕਰਕੇ ਤੋਰਦਾ ਅਗਲਾ, ਇਹ ਸਮਾਨ ਨਹੀਂ ਦਿੰਦਾ ਮਾਂ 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 ਬਾਪਾਂ ਦਾ।
ਹਾਂ ਦੀਦੀ, ਇਹ ਤਾਂ ਮੈਂ ਵੀ ਨਹੀਂ ਲੈ ਕੇ ਆਈ।
ਆ ਦੇਖੋ ਕਿੰਨਾ ਸੋਹਣਾ ਨਿੱਕਾ ਜਿਹਾ ਡੋਂਗਾ ਲੈ ਕੇ ਆਈ ਆ ਮੈਂ ਚਾਹ ਬਣਾਉਣ ਵਾਸਤੇ।
ਇਹ ਕਿੱਥੋਂ ਲੈ ਕੇ ਆਈ? ਇਹ ਐਡੀ ਦਾ ਕੀ ਕਰੇਗੀ ਪੁੱਤ ਤੂੰ?
ਲੈ ਮੰਮੀ, ਹੁਣ ਮੈਂ ਅੱਡ ਹੋਣਾ, ਬੱਚਿਆਂ ਦੀ ਚਾਹ ਬਣਾਉਣੀ ਪੈ ਜਾਂਦੀ ਆ, ਥੋੜੀ ਜਿਹੀ ਚਾਹ ਵਧੀਆ ਬਣ ਜਾਇਆ ਕਰੂ। ਹੁਣ ਇੰਨੇ ਵੱਡੇ ਡੋਂਗੇ 'ਚ ਹੁਣ ਮੇਰੀ ਸੱਸ ਆ ਨਾਲ ਇੰਨੀ ਚਾਹ ਬਣਦੀ ਆ, ਫਿਰ ਥੋੜੀ ਜਿਹੀ ਬਣਿਆ ਕਰੂਗੀ।
ਨਾ ਪੁੱਤ, ਸੱਸ ਤਾਂ ਤੇਰੇ ਸ਼ਰਨੀ ਲੱਗੀ ਹੈ, ਕਿਉਂ ਅੱਡ ਕਰੇਗੀ ਸੱਸ ਨੂੰ ਹੁਣ ਤੂੰ ਆਪਦੇ ਨਾਲ?
ਲੈ ਮੰਮੀ, ਮੈਥੋਂ ਨਹੀਂ ਇੰਨੀ ਕਿਚ ਕਿਚ ਝੱਲੀ ਜਾਂਦੀ ਹੁਣ, ਹਰ ਕੰਮ 'ਚ ਰੋਕ ਟੋਕ, ਹਰ ਕੰਮ 'ਚ ਰੋਕ ਟੋਕ, ਮੈਂ ਨਹੀਂ ਬਰਦਾਸ਼ਤ ਕਰ ਸਕਦੀ ਹੁਣ।
ਅੱਡ ਕਿਉਂ ਹੋਵੋਗੇ ਦੀਦੀ ਤੁਸੀਂ? ਥੋੜਾ ਜਿਹਾ ਤਾਂ ਤੁਸੀਂ ਜੀਓ ਘਰ ਦੇ ਵਿੱਚ।
ਤੈਨੂੰ ਨਹੀਂ ਪਤਾ ਸੰਦੀਪ, ਹੁਣ ਮੇਰੀ ਜਠਾਣੀ ਵੀ ਤਾਂ ਅੱਡ ਹੋ ਰਹੀ ਹੈ, ਆਰਾਮ ਨਾਲ ਦੋ ਜਣੇ ਨੇ, ਮੌਜ ਨਾਲ ਰਹਿੰਦੇ ਨੇ। ਔਰ ਸਾਡੇ ਮੇਰੀ ਮੰਮੀ ਹਰ ਗੱਲ 'ਚ ਰੋਕ ਟੋਕ ਕਰਦੀ ਹੈ, ਮੈਨੂੰ ਤਾਂ ਨਾ ਬਹੁਤ ਔਖਾ ਹੁੰਦਾ, ਨਾਲੇ ਬੱਚੇ ਵੀ ਬਹੁਤ ਪਰੇਸ਼ਾਨ ਹੋ ਰਹੇ ਨੇ ਹੁਣ।
ਉਹ ਤਾਂ ਫਿਰ ਦੀਦੀ ਤੁਹਾਡਾ ਫਰਜ਼ ਆ, ਤੁਸੀਂ ਬੱਚਿਆਂ ਨੂੰ ਸਮਝਾਓ ਨਾ। ਉਹਨਾਂ ਦੀ ਤਾਂ ਹੁਣ ਉਮਰ ਆ, ਉਹ ਤਾਂ ਉਮਰ ਦੇ ਹਿਸਾਬ ਨਾਲ ਬੋਲਦੇ ਨੇ। ਹੁਣ ਸੋਨੇ ਸਮਝਣੀ ਹੈ ਇਹ ਚੀਜ਼ ਤਾਂ।
ਨਹੀਂ, ਮੈਂ ਹੁਣ ਹੋਰ ਨਹੀਂ ਸਹਿ ਸਕਦੀ ਮੰਮੀ, ਮੈਂ ਤਾਂ ਅੱਡ ਹੋਣਾ।
ਨਾ ਪੁੱਤ, ਹੁਣ ਆਹ ਤੇਰੀ ਭਰਜਾਈ ਆ, ਮੈਂ ਬਥੇਰਾ ਇਹਨੂੰ ਹਾਕਾਂ ਮਾਰਦੀ ਆ, ਕਦੇ ਬਿੰਦ ਗੱਲ ਕਹਿੰਦੀ ਪੁੱਤ ਮੈਨੂੰ ਪਾਣੀ ਲਿਆ ਦੇ, ਕਦੇ ਮੈਨੂੰ ਗੋਲੀਆਂ ਲਿਆ ਦੇ, ਕਦੇ ਮੈਨੂੰ ਰੋਟੀ ਦੇ ਦੇ, ਕਦੇ ਚਾਹ ਦੇ ਦੇ, ਮੇਰੇ ਤੇ 15 ਗੇੜੇ ਮਾਰਦੀ ਆ ਪੁੱਤ ਇਹ।
ਮੰਮੀ ਤੁਸੀਂ ਤਾਂ ਬਹੁਤ ਵਧੀਆ, ਭਾਬੀ ਮੰਮੀ ਤਾਂ ਬਹੁਤ ਵਧੀਆ, ਇਹਨਾਂ ਤਾਂ ਬਹੁਤ ਵਧੀਆ ਸੁਭਾਅ, ਉਹਨਾਂ ਦਾ ਹੈ ਨਹੀਂ ਵਧੀਆ ਇਹਨਾਂ।
ਨਾ ਪੁੱਤ। ਨਹੀਂ ਪੁੱਤ, ਉਹੀ ਲੱਗਦਾ ਹੁੰਦਾ ਆ, ਜੇ ਮੈਨੂੰ ਇਹ ਅੱਡ ਕਰਦੇ ਪੁੱਤ, ਤੇਰੇ ਦਿਲ ਤੇ ਕੀ ਬੀਤੂਗੀ ਫੇਰ?
ਤੇ ਨਾਲੇ ਦੀਦੀ, ਤੁਹਾਡੀ ਸੱਸ ਪਹਿਲਾਂ ਹੀ ਤੁਹਾਡੇ ਜੇਠ ਨਾਲੋਂ ਅਲੱਗ ਆ, ਉਹ ਅੱਡ ਰਹਿ ਰਹੇ ਨੇ, ਫਿਰ ਉਹ ਇਕੱਲੇ ਰਹਿ ਜਾਣਗੇ, ਉਹਨਾਂ ਨੂੰ ਕੌਣ ਸਾਂਭੂਗਾ ਫਿਰ?
ਜਦੋਂ ਹੁਣ ਮੇਰੀ ਜਠਾਣੀ ਨੇ ਨਹੀਂ ਸੋਚਿਆ, ਮੈਂ ਕਿਉਂ ਸੋਚਾਂ?
ਲਓ, ਉਹਨਾਂ ਨੇ ਤਾਂ ਨਹੀਂ ਸੋਚਿਆ ਹੈਗਾ, ਫਿਰ ਤੁਸੀਂ ਥੋੜੀ ਨਾ ਉਹਦੇ ਵਰਗਾ ਬਣਨਾ।
ਨਹੀਂ, ਮੈਨੂੰ ਤਾਂ ਹੁਣ ਔਖਾ ਲੱਗਦਾ ਉਹਨਾਂ ਨਾਲ ਰਹਿਣਾ।
ਹੁਣ ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਹੁਣ ਆਪਣੇ ਮੰਮੀ ਨੇ, ਹੁਣ ਕੱਲ ਨੂੰ ਇਹ ਵੀ ਮੈਨੂੰ ਰੋਕ ਟੋਕ ਕਰਦੇ ਨੇ, ਤੇ ਸੱਸ ਨੂੰਹਾਂ ਵਿੱਚ ਮਾੜੀ ਮੋਟੀ ਨੋਕ ਝੋਕ ਤਾਂ ਹੁੰਦੀ ਏ ਰਹਿੰਦੀ ਆ। ਹੁਣ ਫਿਰ ਜੇ ਅਸੀਂ ਵੀ ਅੱਡ ਹੋ ਜਾਈਏ ਤੇ ਤੇਰੇ ਵੀਰੇ ਨੂੰ ਤਾਂ ਮੈਂ ਆਪਦੇ ਮਗਰ ਲਾਏ ਲੈਣਾ, ਉਹਨੇ ਮੇਰੀ ਗੱਲ ਮੰਨ ਕੇ ਅੱਡ ਹੋਣਾ, ਫਿਰ ਮੰਮੀ ਨੂੰ ਕੌਣ ਸਾਂਭੂਗਾ? ਫਿਰ ਤੁਹਾਡੇ ਵਾਸਤੇ ਵੀ ਅਸੀਂ ਮਾੜੇ ਹੋ ਜਾਂਗੇ ਨਾ। ਹੁਣ ਤੁਹਾਡੀਆਂ ਨਣਦਾਂ ਤਾਂ ਸੋਨੂੰ ਇਹ ਮਾੜਾ ਕਹਿਣਗੀਆਂ, ਜਦੋਂ ਤੁਸੀਂ ਨੇ ਐਂਡ ਤੇ ਆ ਕੇ ਉਹਦੀ ਮੰਮੀ ਕੱਲੀ ਛੱਡਤੀ।
ਨਾ ਪੁੱਤ, ਇਹ ਤੈਨੂੰ ਇਹ ਸੰਸਕਾਰ ਤੇਰੇ ਮਾਂ-ਬਾਪ ਨੇ ਦਿੱਤੇ ਨਹੀਂ ਹੈਗੇ ਪੁੱਤ ਵੀ ਤੂੰ ਅੱਡ ਹੋ ਜਾਏਗੀ, ਉਹ ਤਾਂ ਅਗਲੀ ਹੋਊਗੀ ਹੋਊਗੀ।
ਨਹੀਂ, ਮੇਰਾ ਤਾਂ
ਹੁਣ ਤਾਂ ਇਹ ਨਹੀਂ ਹੋਣਾ ਪੁੱਤ ਉਹਦੇ ਨਾਲ।
ਨਹੀਂ ਮੰਮੀ, ਮੈਨੂੰ ਤਾਂ ਬਹੁਤ ਔਖਾ ਲੱਗਦਾ, ਹੁਣ ਮੈਂ ਨਹੀਂ ਰਹਿ ਸਕਦੀ ਉਹਨਾਂ ਨਾਲ। ਨਾਲੇ ਬੱਚੇ ਵੀ ਬਾਹਲਾ ਜ਼ਿਆਦਾ ਉਹ ਕਰਦੇ ਨੇ ਵੀ ਮੰਮਾ ਦਾਦੀ ਬਹੁਤ ਟੋਕਦੇ ਨੇ।
ਪੁੱਤ, ਬੱਚਿਆਂ ਨੂੰ ਤੂੰ ਸਮਝਾ ਕੋਈ ਨਾ। ਹੁਣ ਮੈਂ ਸਾਰਾ ਦਿਨ ਹੀ ਟੋਕਦੀ ਇਹਨਾਂ ਨੂੰ, ਫਿਰ ਇਹ ਤੈਨੂੰ ਕਹਿ ਦਿਆ ਕਰਨਗੇ ਬੱਚੇ ਮੈਨੂੰ ਵੀ ਦਾਦੀ ਟੋਕਦੀ ਹੈ ਸਾਨੂੰ। ਐ ਨਹੀਂ ਕਰਿਆ ਕਰਦੇ ਪੁੱਤ।
ਮੰਮੀ, ਤੁਸੀਂ ਤਾਂ ਬਹੁਤ ਚੰਗੇ ਹੋ।
ਨਹੀਂ ਪੁੱਤ, ਆਪਦਾ ਮਾਂ ਪਿਓ ਤਾਂ ਹਰੇਕ ਨੂੰ ਚੰਗਾ ਲੱਗਦਾ ਹੁੰਦਾ ਆ।
ਦੀਦੀ, ਹੁਣ ਤੁਸੀਂ ਘਰ ਵਿੱਚ ਚਾਰ ਜੀ ਹੋ, ਵੀਰ ਜੀ ਵਗ ਜਾਂਦੇ ਨੇ ਡਿਊਟੀ ਤੇ, ਬੱਚੇ ਸਕੂਲ ਵਗ ਜਾਂਦੇ ਨੇ, ਪਿੱਛੇ ਤੁਸੀਂ ਹੀ ਰਹਿ ਜਾਂਦੇ ਹੋ ਸੱਸ ਨੂੰਹਾਂ। ਤੇ ਅੱਗੇ ਢਿੱਲ ਮੱਠ ਹੋ ਜੇ, ਫਿਰ ਤੁਹਾਨੂੰ ਪਾਣੀ ਧਾਣੀ ਵੀ ਦੇਣਾ, ਦਵਾਈ ਬੂਟੀ ਵੀ ਦੇਣੀ ਆ, ਫਿਰ ਤੁਸੀਂ ਕਿਹਨੂੰ ਹਾਕ ਮਾਰਦੇ ਹੋ? ਮੰਮੀ ਨੂੰ ਇਹ ਹਾਕ ਮਾਰਦੇ ਹੋ, ਉਹੀ ਸਾਂਭਦੇ ਨੇ ਸੋਨੂੰ।
ਉਹ ਤਾਂ ਤੁਹਾਡੀ ਗੱਲ ਠੀਕ ਆ ਭਾਬੀ ਮੇਰੀ।
ਫਿਰ ਜੇ ਅੱਡ ਹੋ ਗਏ, ਫਿਰ ਸੋਨੂੰ ਕਿਹਨੇ ਸਾਂਭਣਾ? ਜੇ ਆਪਾਂ ਇੱਕ ਦੂਜੇ ਦਾ ਸਾਥ ਨਹੀਂ ਦੇਵਾਂਗੇ, ਫਿਰ ਹੋਰ ਕੌਣ ਦੇਊਗਾ? ਤੇ ਨਾਲੇ ਅੱਗੇ ਤੁਹਾਡੇ ਵੀ ਦੋ ਬੱਚੇ ਨੇ ਨਾ। ਹੁਣ ਤੁਸੀਂ ਆਪਦੇ ਬਾਰੇ ਸੋਚੋ, ਜੇ ਤੁਸੀਂ ਅੱਜ ਆਪਦੀ ਮੰਮੀ ਨੂੰ ਅੱਡ ਕਰਦੇ ਹੋ, ਉਹ ਵੀ ਦੇਖਣਗੇ। ਕੱਲ ਨੂੰ ਆਪਦੀ ਤਿਆਰੀ ਰੱਖਿਓ ਅੱਡ ਹੋਣ ਵਾਸਤੇ, ਤੁਹਾਡਾ ਹੀ ਪੁੱਤ ਤੁਹਾਨੂੰ ਅੱਡੇ ਕਰਕੇ ਬਿਠਾਊਗਾ, ਫੇਰ ਨਾ ਕਿਹੋ ਕਿ ਸਾਡੇ ਬੱਚੇ ਨੇ ਸਾਨੂੰ ਰੋਟੀ ਨਹੀਂ ਦਿੱਤੀ ਹੈਗੀ।
ਨਾ ਪੁੱਤ, ਬੱਚੇ ਤਾਂ ਜਿਹੇ ਜਿਹੇ ਘਰੇ ਦੇਖਣਗੇ ਉਹੋ ਜਿਹੀ ਗਾਹਾਂ ਵਰਤਣਗੇ ਪੁੱਤ ਫਿਰ।
ਹਾਂ ਜੀ।
ਪਰ ਮੈਨੂੰ ਤਾਂ ਹੁਣ ਐ ਲੱਗਦਾ ਵੀ ਜਦੋਂ ਉਹਨਾਂ ਨੇ ਨਹੀਂ ਕੁਝ ਸੋਚਿਆ ਮੇਰੀ ਜਠਾਣੀ ਨੇ, ਮੈਂ ਕਿਆ ਸੋਚਾਂ।
ਪੁੱਤ, ਸਾਰੇ ਇੱਕ ਸਿਆਰ ਨਹੀਂ ਹੁੰਦੇ ਹੁੰਦੇ, ਫਿਰ ਉਹ ਚ ਤੇਰੇ ਚ ਫਰਕ ਕੀ ਰਹਿ ਜੂਗਾ?
ਉਹੀ ਤਾਂ ਹੈਗਾ, ਜਿਹੇ ਜੀ ਕਹਿੰਦੇ ਆਪਾਂ ਫਸਲ ਬੀਜਾਂਗੇ, ਉਹੀ ਜੀ ਇਹ ਵੱਢਾਂਗੇ ਨਾ।
ਉਹੀ ਜੀ ਵੱਢਾਂਗੇ, ਇਹ ਤਾਂ ਹੈਗਾ ਪੁੱਤ।
ਤੁਸੀਂ ਤਾਂ ਹੋਰ ਤਰ੍ਹਾਂ ਦੀਆਂ ਗੱਲਾਂ ਕਰੀਆਂ ਨੇ ਮੰਮੀ, ਦੱਸ।
ਨਹੀਂ ਪੁੱਤ, ਤੂੰ ਸਾਡੇ ਕਣੀ ਵੀ ਦੇਖ ਪੁੱਤ, ਸਾਨੂੰ ਕੌਣ ਸਾਂਭੂ ਜੇ ਤੂੰ ਉਹ ਕਰ ਦੇਗੀ? ਫਿਰ ਸਾਨੂੰ ਵੀ ਇਹ ਕਹਿਣਗੇ ਵੀ ਤੇਰੀ ਧੀ ਨੇ ਅੱਡ ਕਰਤੀ ਸੱਸ, ਫਿਰ ਇਹ ਵੀ ਪੁੱਤ ਕਹੂਗੀ ਵੀ ਤੂੰ ਵੀ ਅੱਡ ਹੋ ਜਾ।
ਮੰਮੀ, ਸੋਨੂੰ ਤਾਂ ਹੁਣ ਸਾਂਭ ਰਹੇ ਨੇ, ਭਾਬੀ ਵਧੀਆ ਨੇ, ਤੁਸੀਂ ਕੁਝ ਕਹਿੰਦੇ ਨਹੀਂ ਹੈਗੇ ਉਹਨਾਂ ਨੂੰ।
ਪੁੱਤ ਹੀ ਲੱਗੀ ਜਾਂਦਾ ਹੁੰਦਾ ਹੈ, ਕਹਿਣਾ ਤਾਂ ਪੈਂਦਾ ਹੀ ਹੁੰਦਾ ਹੈ। ਸਿਆਣਾ ਬੰਦਾ ਤਾਂ ਕਦੇ ਕਹਿੰਦਾ ਕਦੇ ਕਹਾਉਂਦਾ, ਉਹ ਤਾਂ ਕਰਨਾ ਹੀ ਪੈਂਦਾ ਪੁੱਤ ਘਰ ਚ ਆਪਾਂ ਨੂੰ।
ਇਹ ਚੀਜ਼ਾਂ ਦੀਦੀ ਸੋਨੂੰ ਸਮਝਣੀਆਂ ਪੈਣਗੀਆਂ। ਥੋੜਾ ਜਿਹਾ ਐਡਜਸਟ ਕਰੋ, ਥੋੜਾ ਜਿਹਾ ਉਹ ਕਰਨਗੇ, ਥੋੜਾ ਜਿਹਾ ਤੁਸੀਂ ਕਰੋ। ਜਦੋਂ ਆਪਾਂ ਹੌਲੀ ਹੌਲੀ ਤੁਸੀਂ ਉਹਨਾਂ ਦਾ ਮੋਹ ਕਰੋਗੇ ਨਾ, ਤੁਸੀਂ ਉਹਨਾਂ ਨੂੰ ਆਪਦੀ ਮਾਂ ਨਹੀਂ ਸਮਝਦੇ ਹੈਗੇ, ਤੁਸੀਂ ਉਹਨਾਂ ਨੂੰ ਸੱਸੇ ਸਮਝਦੇ ਹੋ ਆਪਦੀ। ਜਿਸ ਦਿਨ ਮਾਂ ਬਣਾ ਲਿਆ ਨਾ, ਤੁਹਾਨੂੰ ਸਾਰੀਆਂ ਬੁਰਾਈਆਂ ਖਤਮ ਹੋ ਜਾਣਗੀਆਂ ਉਹਨਾਂ ਵਿੱਚੋਂ ਦੇਖਣੀਆਂ, ਚੰਗਾ ਬਣੇ ਦਿਖੂਗਾ।
ਨਹੀਂ, ਉਹ ਕਿਹੜਾ ਫਿਰ ਮੈਨੂੰ ਆਪਦੀ ਧੀ ਸਮਝਦੇ ਨੇ।
ਪੁੱਤ, ਜੇ ਤੂੰ ਮਾਂ ਸਮਝੇਗੀ, ਉਹ ਕੀ ਸਮਝੂਗੀ ਫਿਰ?
ਹਾਂਜੀ, ਉਹ ਹੌਲੀ ਹੌਲੀ ਆਪੇ ਸੈੱਟ ਹੋ ਜਾਣਗੇ।
ਇਹਨੂੰ ਐਂ ਕਰਿਆ ਕਰਦੇ ਪੁੱਤ, ਮਾੜਾ ਮੋਟਾ ਤੂੰ ਆਪਣੇ ਮਨ ਤੇ ਨਾ ਉਹ ਕਰ। ਅੱਡ ਹੋ ਕੇ ਕੱਢੇਗੀ ਕੀ ਪੁੱਤ? ਹੈਂ? ਕਿਹੜਾ ਕੋਈ ਲੰਬ ਚੜਾਵਾ ਤੁਹਾਡੇ? ਦੋ ਬੱਚੇ ਨੇ, ਦੋ ਤੁਸੀਂ ਹੋ, ਚਲੋ ਇੱਕੋ ਵਿਚਾਰੀ ਬਜ਼ੁਰਗ ਆ, ਉਹ ਕਿੱਥੇ ਜਾਊਗੀ ਹੁਣ ਉਹ?
ਨਾਲੇ ਅੱਜ ਦਾ ਵੀਰ ਜੀ ਤੁਹਾਡਾ ਸਾਥ ਦੇ ਕੇ ਤੁਹਾਡੇ ਨਾਲ ਅੱਡ ਹੋ ਜਾਣਗੇ, ਕੱਲ ਨੂੰ ਉਹਨਾਂ ਦੇ ਵੀ ਸੁਭਾਅ ਦੇ ਵਿੱਚ ਫਰਕ ਆ ਜਾਊਗਾ। ਉਹਨਾਂ ਨੂੰ ਵੀ ਅਹਿਸਾਸ ਹੋਊਗਾ ਜਦੋਂ ਉਹਨਾਂ ਦੀ ਮਾਂ ਇਕੱਲੀ ਰੁਲੂਗੀ, ਵੀ ਜਦੋਂ ਤੁਸੀਂ ਉਹਨਾਂ ਦੀ ਮਾਂ ਦੇ ਨਹੀਂ ਹੋਏ, ਉਹਨਾਂ ਦੇ ਕਿੱਥੋਂ ਹੋ ਜਾਓਗੇ। ਨਾ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਕਹਿ ਸਕਦੇ ਹੋ ਕੁਛ।
ਹੋਰ ਮੰਮੀ, ਤੁਹਾਡੇ ਗੋਡੇ ਠੀਕ ਰਹਿੰਦੇ ਨੇ ਹੁਣ?
ਨਹੀਂ ਪੁੱਤ, ਗੋਡੇ ਤਾਂ ਮੇਰੇ ਹੀ ਰਹਿੰਦੇ ਨੇ, ਬਸ ਦੁਖਦੇ ਨੇ, ਠੀਕ ਤੇ ਕਿਤੇ ਦੁਖੀ ਜਾਂਦਾ ਹੁਣ ਦੁਖਦਾ।
ਫਿਰ ਤੁਸੀਂ ਦਵਾਈ ਨਹੀਂ ਲਿਆਂਦੀ?
ਦਵਾਈ ਤਾਂ ਲਈ ਜਾਂਦੀ ਪੁੱਤ, ਗੋਲੀ ਲੈ ਲੈਂਦੀ ਆ, ਗੋਲੀ ਕੋਈ ਦੱਸਦਾ ਨਹੀਂ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ, ਪ੍ਰੀਤ ਆ ਰਹੀ ਹੈ ਪੁੱਤ ਹੈ।
ਹਾਂਜੀ।
ਹੋਰ ਭਾਈ, ਪਰਿਵਾਰ ਠੀਕ ਹੈ ਸਾਰਾ ਤੇਰਾ?
ਹਾਂਜੀ, ਸਭ ਠੀਕ ਠਾਕ ਜੀ।
ਕਦ ਆਈ ਤੀ ਪੁੱਤ? ਹੁਣੀ ਆਈ ਆ?
ਬਸ ਮੈਂ ਆ ਹੁਣੇ ਥੋੜਾ ਜਿਹਾ ਟਾਈਮ ਹੋਇਆ ਜੀ, 15 ਕੁ ਮਿੰਟ ਹੋਏ ਨੇ।
ਠੀਕ ਆ। ਚਾਹ ਪਾਣੀ ਪੀ ਲਿਆ ਕਿ ਨਾ ਭਾਈ?
ਹਾਂਜੀ। ਨਾ ਜੀ, ਬਸ ਪੀਣਾ ਚਾਹ ਤਾਂ।
ਅੱਛਾ ਅੱਛਾ, ਚਲੋ ਹੋਰ।
ਲੈ ਸੁਣ ਲਓ ਤੇਰੀ ਧੀ ਦੀ ਗੱਲ, ਇਹ ਤਾਂ ਅੱਡ ਹੁੰਦੀ ਆ ਸੱਸ ਨਾਲੋਂ।
ਹਾਂ, ਅੱਡ ਹੁੰਦੀ ਆ?
ਹਾਂ, ਕਿ ਸੱਸ ਨੂੰ ਅੱਡ ਕਰੂੰਗੀ ਮੈਂ।
ਹਾਂਜੀ ਡੈਡੀ, ਮੈਂ ਤਾਂ ਅੱਡ ਹੋਣਾ ਜੀ।
ਬੌਲੀ ਹੋਈ ਆ ਕੁੜੇ ਤੂੰ। ਕੀ ਗੱਲ, ਕਾਹਤੋਂ ਹੁਣ ਅੱਡ ਤੈਂ?
ਬਸ ਮੈਨੂੰ ਤਾਂ ਨਾ ਹੁਣ ਰਿਹਾ ਨਹੀਂ ਜਾਂਦਾ ਉਹਨਾਂ ਨਾਲ।
ਚੁੱਪ। ਲੈ,
ਹਾਂ ਪੁੱਤ, ਚਾਹ ਚੱਕ ਲੈ।
ਲੰਬੀ ਨਿਗਾਹ ਮਾਰ ਕਮਲੀਏ, ਅੱਡ ਕਿਹਦੇ ਨਾਲ ਹੋਵੇਂਗੀ? ਕਿੰਨਾ ਕੁ ਲੰਬ ਚੜਾਵਾ ਤੇਰਾ, ਐਂ ਦੱਸ ਪਹਿਲਾਂ ਮੈਨੂੰ।
ਡੈਡੀ, ਉਹ ਤਾਂ ਬਹੁਤ ਟੋਕਦੇ ਰਹਿੰਦੇ ਨੇ ਹਰ ਗੱਲ ਤੇ, ਐ ਨਹੀਂ ਕਰਨਾ, ਐ ਨਹੀਂ ਕਰਨਾ। ਮੈਨੂੰ ਤਾਂ ਹੁਣ ਬਹੁਤ ਔਖਾ ਲੱਗਦਾ ਉਹਨਾਂ ਨਾਲ ਰਹਿਣਾ।
ਪੁੱਤ, ਕੰਮ ਤਾਂ ਕਰਨੀ ਆ, ਅਗਲਾ ਕੰਮ ਪਿੱਛੇ ਟੋਕਦਾ। ਐਂ ਦੱਸ ਪਹਿਲਾਂ ਮੈਨੂੰ। ਉਹ ਦੂਈ ਐ ਪਹਿਲਾਂ ਉਹ ਅੱਡ ਹੋ ਕੇ ਖੜ ਗਈ, ਤੇਰੀ ਦਰਾਣੀ ਐ ਜਿਹੜੀ, ਹੁਣ ਤੂੰ ਅੱਡ ਹੋ ਜਾ। ਮੈਨੂੰ ਐਂ ਦੱਸ, ਤੇਰੀ ਸੱਸ ਦਾ ਕੀ ਹੀਲਾ ਹੋਊਗਾ ਫਿਰ ਜੇ ਤੂੰ ਅੱਡ ਹੋ ਗਈ?
ਡੈਡੀ, ਆਪੇ ਬਣਾ ਕੇ ਖਾ ਲਿਆ ਕਰਨਗੇ ਆਪਦਾ।
ਨਾ ਪੁੱਤ, ਐ ਨਹੀਂ ਕਰ, ਮੈਂ ਤਾਂ ਕਰਦੀ ਮੱਥਾ ਮਾਰ ਲੱਗਦੀ ਆ, ਉਹ ਸੰਦੀਪ ਵੀ ਮੱਥਾ ਮਾਰਦੇ ਵੀ ਦੀਦੀ ਨਾ ਹੀ ਅੱਡ ਹੋਣਾ, ਮੈਂ ਵੀ ਕਹਿ ਰਹੀ ਆ। ਹੁਣ ਤੂੰ ਸਮਝਾ ਦੇ ਮਾੜਾ ਮੋਟਾ ਇਹਨੂੰ।
ਨਾ ਮੈਨੂੰ ਐਂ ਦੱਸ ਬੌਲੀਏ, ਉਹਦੀ ਉਮਰ ਆ ਭਲਾ? ਉਹ ਆਪ ਪਕਾਊਗੀ ਹਨਾ? ਚੱਲ ਅੱਡ ਹੋ ਜਾਏਗੀ, ਠੀਕ ਆ, ਚੱਲ ਕੋਈ ਗੱਲ ਨਹੀਂ, ਉਹ ਆਪ ਪਕਾ ਲੂਗੀ। ਮੈਨੂੰ ਐਂ ਦੱਸ, ਆ ਤੇਰੀ ਮਾਂ ਨਾਲੋਂ ਜੇ ਇਹ ਤੇਰੀ ਆਹ ਭਰਜਾਈ ਇਹ ਅੱਡ ਹੋ ਗਈ ਭਲਾ, ਫੇਰ ਤੇਰਾ ਦਿਲ ਕੀ ਕਹੂਗਾ?
ਡੈਡੀ, ਮੰਮੀ ਤਾਂ ਬਹੁਤ ਚੰਗੇ ਨੇ, ਤੁਸੀਂ ਤਾਂ ਬਹੁਤ ਚੰਗੇ ਹੋ ਜੀ।
ਹਾਂ, ਇਹ ਤੇਰੀ ਮਾਂ ਤਾਂ ਚੰਗੀ ਆ ਇਹ।
ਨਹੀਂ ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਧੀਆਂ ਤਾਂ ਮਾਵਾਂ ਚੰਗੀ ਲੱਗਦੀਆਂ ਹੁੰਦੀਆਂ ਨੇ, ਹੁਣ ਤੇਰੀ ਨਣਦਾਂ ਨੂੰ ਤੇਰੀ ਸੱਸ ਚੰਗੀ ਓ ਲੱਗਦੀ ਹੋਣੀ, ਤੈਨੂੰ ਤਾਂ ਉਹ ਮਾੜੀ ਓ ਕਹਿਣਗੀਆਂ, ਹੁਣ ਆਪਦੀ ਮਾਂ ਨੂੰ ਹੀ ਚੰਗੀ ਕਹਿਣਗੇ ਪੁੱਤ ਉਹ।
ਕਹਾਂ ਤੇਰੀਆਂ ਨਣਦਾਂ ਕੀ ਕਹਿਣਗੇ ਤੈਨੂੰ ਵੀ ਮੇਰੀ ਸੱਸ ਨਾਲ ਕੀ ਕਰਦੀ ਹੈ ਇਹ, ਦੱਸ।
ਡੈਡੀ, ਜਦ ਮੇਰੀ ਜਠਾਣੀ ਅੱਡ ਬੈਠੀ ਆ ਹੁਣ ਜੀ।
ਉਹ ਪੁੱਤ, ਉਹਦਾ ਖੂਹ ਚ ਗਿਰ ਪਈ ਤੇ ਤੂੰ ਵੀ ਗਿਰੇਂਗੀ ਉਹਦੇ ਯਾਰ। ਉਹ ਤਾਂ ਜਿਹੀ ਜਿਹੀ ਹੈਗੀ ਆ, ਹੈਗੀ ਆ ਭਲਾ।
ਐ ਨਹੀਂ ਕਰਨਾ ਹੈਗਾ, ਨਹੀਂ ਅੱਡ ਨਹੀਂ ਹੋਣਾ ਪੁੱਤ, ਮੈਂ ਤੈਨੂੰ ਦੱਸਾਂ ਗੱਲ ਨਾ।
ਨਾਲੇ ਇਹਦੇ ਨਾਲ ਆਪਣੀ ਇੱਜ਼ਤ ਜਾਊਗੀ ਡੈਡੀ।
ਹਾਂ,
ਅਗਲਾ ਕਹਿ ਦੂਗਾ ਵੀ ਕਿਹੋ ਜਿਹੇ ਸੰਸਕਾਰ ਦਿੱਤੇ ਨੇ।
ਪਤਾ ਕੀ ਆ, ਮਾਂ ਬਾਪਾਂ ਨੂੰ ਫਰੋਲਣਾ ਦਾ ਅਗਲਾ। ਅਗਲਾ ਕਹਿੰਦਾ ਮਾਂ ਬਾਪਾਂ ਨੇ ਕਿਹਾ ਹੈ ਲੱਖਣ ਦਿੱਤਾ ਇਹਨੂੰ, ਆਉਣ ਸਾਰੇ ਅੱਡ ਹੋ ਗਈ, ਦੇਖ ਲੈ ਇਹ।
ਉਹੀ ਤਾਂ ਹੈਗਾ, ਕਹਿ ਦੇਣਗੇ ਕਿਹੇ ਜਿਹੇ ਘਰ ਦੀ ਧੀ ਹੈ ਇਹ।
ਨਾਲੇ ਉਹ ਤਾਂ ਸੱਸ ਸਹੁਰੇ ਤਾਂ ਉਹਦੇ ਮਾਂ ਬਾਪ ਹੁੰਦੇ ਨੇ, ਉਹਨਾਂ ਨੂੰ ਮਾਂ ਬਾਪ ਬਣਾ ਕੇ ਰੱਖੇ। ਜਿਹੜੇ ਪਿੱਛੇ ਮਾਂ ਬਾਪ ਹੁੰਦੇ ਨੇ, ਉਹਨਾਂ ਨੂੰ ਛੱਡ ਕੇ ਆਪਾਂ ਗਾਹਾਂ ਮਾਂ ਬਾਪ ਬਣਾਉਂਦੇ ਆ।
ਹੁਣ ਤੂੰ ਅੱਡ ਹੋ ਗਈ, ਤੈਨੂੰ ਦੇਖ ਕੇ ਤੇਰੀ ਭਰਜਾਈ ਕਹੂਗੀ 2 ਸਾਲਾਂ ਨੂੰ ਮੈਂ ਵੀ ਬੁੜੀ ਨੂੰ ਅੱਡ ਕਰਦੀ ਆ। ਫਿਰ
ਹੋਊਗੇ ਪੁੱਤ ਇਹ ਤਾਂ ਫਿਰ ਹੁਣ ਅੱਡ।
ਨਹੀਂ ਨਹੀਂ, ਐਵੇਂ ਨਹੀਂ ਡੈਡੀ ਹੁੰਦਾ ਹੈਗਾ।
ਹਾਂ, ਸਾਡੇ ਕਹਿੰਦਾ ਦੇਖ ਕੇ ਕਹਿੰਦੀ ਨਹੀਂ ਨਹੀਂ, ਜੇ ਵੀ ਤੁਸੀਂ ਅੱਡ ਕਰਤੇ, ਦੇਖ ਲਾ।
ਪੁੱਤ ਮੈਨੂੰ ਐ ਦੱਸ, ਕੱਲ ਨੂੰ ਤੇਰੀ ਭਰਜਾਈ ਸਾਨੂੰ ਅੱਡ ਹੋ ਗਈ, ਫਿਰ ਤੂੰ ਐ ਦੱਸ, ਤੂੰ ਸਾਡੇ ਪੱਖ ਦੀ ਗੱਲ ਕਹੇਂਗੀ, ਇਹਨਾਂ ਨਾਲ ਤਾਂ ਬੁਰੇ ਪੈ ਜਾਏਂਗੀ। ਅਸੀਂ ਕਿੰਨੇ ਚਿਰ ਬੈਠਾਂਗੇ? ਅਸੀਂ ਤਾਂ ਅੱਖਾਂ ਮੀਚ ਜਾਂਗੇ। ਫਿਰ ਤੂੰ ਇਹਨਾਂ ਨਾਲ ਕਿਵੇਂ ਵਰਤੇਂਗੀ, ਕਿਵੇਂ ਤੇਰੇ ਨਾਲ ਇਹ ਵਰਤਣਗੇ ਜਾ ਕੇ ਪੁੱਤ?
ਇਹ ਤਾਂ ਗੱਲ ਤੁਹਾਡੀ ਠੀਕ ਆ ਮੰਮੀ।
ਮਾੜੀ ਜਿਹੀ ਲੰਬੀ ਨਿਗਾਹ ਮਾਰ ਪੁੱਤ।
ਆਪਦੀ ਭਾਈ ਭਰਜਾਈ ਨਾਲ ਕਿਵੇਂ ਵਰਤੇਂਗੀ ਕੋੜਨੇ, ਸਾਰੀ ਉਮਰ ਆ ਤੇਰੀ, ਅਸੀਂ ਕਿੰਨਾ ਕੁ ਚਿਰ ਬੈਠੇ ਹਾਂ ਉਰੇ, ਐਂ ਦੱਸ ਪਹਿਲਾਂ ਮੈਨੂੰ ਤੂੰ।
ਤੇਰੇ ਨਾਲ ਕਿਸੇ ਨੇ ਨਹੀਂ ਵਰਤਣਾ, ਨਾ ਹੀ ਕਿਹੜੇ ਮੂੰਹ ਆ ਕੇ ਵੜੇਂਗੀ ਉਰੇ। ਜਦ ਸਾਨੂੰ ਅੱਡ ਕਰ ਦੂਗੀ, ਫਿਰ ਇਹਨਾਂ ਨਾਲ ਤਾਂ ਬੁਰੇ ਪਵੇਂਗੀ ਤੂੰ, ਜਿਵੇਂ ਤੇਰੇ ਨਣਦਾਂ ਤੇਰੇ ਨਾਲ ਬੁਰੇ ਪੈਣਗੇ ਹੁਣ। ਹੈਂ।
ਪਤਾ ਨਹੀਂ ਕਿਹਨੇ ਤੈਨੂੰ ਇਹ ਲੱਖਣ ਦੇਤਾ ਵੀ ਤੂੰ ਅੱਡ ਹੋ ਜਾ, ਦੱਸ। ਬੋਲੀ ਨਾ ਹੋਵੇ ਕਿਸੇ ਥਾਂ ਦੀ।
ਥੋੜਾ ਜਿਹਾ ਅਕਲ ਨੂੰ ਹੱਥ ਮਾਰੋ ਦੀਦੀ, ਸਾਡੀਆਂ ਗੱਲਾਂ ਤੇ ਗੌਰ ਕਰੋ, ਆਪਦਾ ਫੈਸਲਾ ਬਦਲ ਦਿਓ ਤੁਸੀਂ ਇਹ।
ਕੋਈ ਗੱਲ ਨਹੀਂ ਪੁੱਤ, ਰੋਸੇ ਗੋਸੇ ਕਿਹਦੇ ਨਹੀਂ ਹੁੰਦੇ, ਸਭ ਦੇ ਘਰੇ ਹੁੰਦੇ ਨੇ, ਹੋ ਜਾਂਦੇ ਨੇ, ਦੂਰ ਕਰ ਲਓ ਬਹਿ ਕੇ ਦੋ ਬੰਦੇ। ਚੱਲ ਭਾਈ ਕੋਈ ਕੰਮ ਘੱਟ ਕਰਦਾ, ਕੋਈ ਵੱਧ ਕਰਦਾ, ਕੋਈ ਗੱਲ ਨਹੀਂ। ਹੁਣ ਉਹਦੀ ਕੋਈ ਉਮਰ ਹੈ ਕੋਈ ਕੰਮ ਕਰਨ ਦੀ ਤੇਰੀ ਸੱਸ ਦੀ?
ਚਲੋ ਕਿਹੜਾ ਹੁਣ ਕੋਈ ਦਰਾਣਾ ਨੀ ਜਠਾਣੀ, ਉਹ ਕੁੜੀ ਦੂਜੀ ਚ ਅੱਡ ਆ, ਹੁਣ ਤੂੰ ਵੀ ਉਹਦੇ ਨਾਲ ਹੀ ਰਲ ਜਾਏਂਗੀ? ਉਹ ਤਾਂ ਚੱਲ ਜਿਹੀ ਜੀ ਹੈਗੀ ਹੈਗੀ ਆ।
ਆਪਦੀ ਸੱਸ ਦਾ ਸਰੀਕਾ ਕਰਦੀ ਹੈ ਇਹ, ਮੈਨੂੰ ਪਤਾ ਭਾਈ ਇਹਦਾ।
ਤੇ ਨਾਲੇ ਜਦੋਂ ਦੋ ਭਾਂਡੇ ਹੁੰਦੇ ਨੇ ਘਰੇ, ਉਹ ਤਾਂ ਖੜਕਦੀਏ ਨੇ।
ਬਸ ਮੈਨੂੰ ਤਾਂ ਉਹਨਾਂ ਦਾ ਨਿੱਕੀ ਨਿੱਕੀ ਗੱਲ ਤੇ ਜਦੋਂ ਉਹ ਟੋਕਦੇ ਨਾ, ਫਿਰ ਮੇਰਾ ਬੀਪੀ ਵੱਧ ਜਾਂਦਾ।
ਓਹੋ ਦੀਦੀ, ਮੰਮੀ ਵੀ ਮੈਨੂੰ ਟੋਕਦੇ ਨੇ, ਫਿਰ ਮੈਂ ਇਹਨਾਂ ਨਾਲ ਲੜੀ ਜਾਇਆ ਕਰਾਂ?
ਕੋਈ ਨਾ ਪੁੱਤ,
ਤੁਸੀਂ ਕੰਮ ਧੰਦਾ ਕਰਿਆ ਕਰੋ, ਘੰਟਾ ਆਪਦਾ ਆਰਾਮ ਕਰ ਲਿਆ
ਐ ਨੀ ਬੀਪੀ ਵਧਾਇਆ ਕਰ।
ਪੁੱਤ ਸਿਆਣੇ ਬੰਦੇ ਦੀ ਆਦਤ ਹੁੰਦੀ ਆ।
ਕਰੋ।
ਹੁਣ ਆ ਤੇਰੀ ਮੰਮੀ ਦੇਖ ਲੈ, ਸਾਰਾ ਦਿਨ ਟੋਕੀ ਜਾਂਦੇ ਨੂੰ, ਐਂ ਕਰ ਲੈ, ਐਂ ਕਰ ਲੈ।
ਮੈਂ
ਚੱਲ ਇਹ ਤਾਂ ਸਿਆਣੀ ਐ, ਚੁੱਪ ਕਰਕੇ ਲੰਘ ਜਾਂਦੀ ਐ ਪਰਾਂ, ਦੋ ਇੱਧਰ ਦੀ ਲਿਖਾ ਦਿਆਂ, ਦੋ ਇੱਧਰ ਦੀ ਲਿਖਾ ਦੀਆਂ।
ਮੈਂ ਵੀ ਫਿਰ ਐਂ ਤਾਂ ਅੱਡ ਹੋ ਜਾ ਮੜੀਆਂ ਮੜੀਆਂ ਗੱਲਾਂ ਲੈ ਕੇ, ਇਗਨੋਰ ਕਰਨਾ ਸਿੱਖੋ ਥੋੜਾ ਜਿਹਾ।
ਹਾਂ, ਮਾਜ ਨਾ ਰੱਖੋ ਪੁੱਤ, ਮਾੜਾ ਮੋਟਾ ਗੱਲ ਨੂੰ ਸਹਾਰੋ।
ਇਹ ਤਾਂ ਤੁਹਾਡੀ ਗੱਲ ਠੀਕ ਆ।
ਜੇ ਕਿਸੇ ਸਿਆਣੇ ਬੰਦੇ ਨੇ ਕਹਿਤੀ ਗੱਲ ਤਾਂ ਸਹਾਰ ਲਓ, ਸਿਆਣੇ ਬੰਦੇ ਦੀ ਹੱਕ ਬਣਦਾ। ਚੱਲ ਜੇ ਜਵਾਕਾਂ ਨੇ ਗੱਲ ਕਹਿਤੀ ਤਾਂ ਸਿਆਣੇ ਬੰਦੇ ਨੂੰ ਸਹਾਰਨੀ ਚਾਹੀਦੀ ਆ।
ਉਹ ਤਾਂ ਗੱਲ ਠੀਕ ਆ ਡੈਡੀ ਤੁਹਾਡੀ।
ਪੁੱਤ ਤੇਰੇ ਸਾਨੂੰ ਤਾਂ ਤੈਨੂੰ ਸਮਝਾਉਂਦੇ ਅਸੀਂ ਵੀ ਤੈਂ ਅੱਡ ਨਹੀਂ ਹੋਣਾ। ਤੂੰ ਸਾਡੇ ਕਣੀ ਦੇਖ, ਜੇ ਤਾਂ ਤੂੰ ਅੱਡ ਹੋ ਗਈ, ਤੈਨੂੰ ਦੇਖ ਕੇ ਸਾਨੂੰ ਇਹ ਵੀ ਅੱਡ ਕਰ ਦੇਣਗੇ ਫਿਰ।
ਨਹੀਂ ਮੰਮੀ, ਮੈਂ ਐਵੇਂ ਨਹੀਂ ਹੋਣ ਦਿੰਦੀ ਹੈਗੀ। ਨਾ ਨਾ।
ਲੈ ਤੂੰ ਕਿਉਂ ਨਹੀਂ ਹੋਣ ਦਿੰਦੀ ਪੁੱਤ?
ਬਸ ਫਿਰ ਸਾਡੀ ਗੱਲ ਪੱਲੇ ਬੰਨ ਲਓ ਅੱਜ।
ਪੱਲੇ ਬੰਨ ਲਿਆ ਉਹਦੇ ਫਿਰ ਗੱਲ ਫਿਰ।
ਦੇਖ, ਪਹਿਲਾਂ ਨਿਗਾਹ ਮਾਰ ਲਈ, ਪਹਿਲਾਂ ਸਾਨੂੰ ਅੱਡ ਕਰ ਜੀ ਪੁੱਤ, ਆਪ ਅੱਡ ਹੋਣ ਤੋਂ ਪਹਿਲਾਂ।
ਹਾਂ, ਹੋਣ ਤੋਂ ਪਹਿਲਾਂ ਬਸ।
ਮੈਂ ਤਾਂ ਤੈਨੂੰ ਇੱਕੇ ਗੱਲ ਦੱਸਤੀ।
ਨਹੀਂ ਡੈਡੀ, ਮੈਂ ਐਵੇਂ ਨਹੀਂ ਕਰਦੀ ਹੈਗੀ, ਮੈਂ ਅੱਡ ਨਹੀਂ ਹੁੰਦੀ ਹੈਗੀ।
ਬਸ ਤੂੰ ਆਪਦੇ ਮਨ ਤੇ ਧਰ ਕੇ ਦੇਖ ਵੀ ਜਿਵੇਂ ਤੈਨੂੰ ਆਪਦੇ ਮਾਂ-ਬਾਪ ਲੱਗਦੇ ਨੇ, ਅਈ ਉਹਦੇ ਨਣਦਾਂ ਨੂੰ ਵੀ ਆਪਦੇ ਮਾਂ-ਬਾਪ ਲੱਗਦੇ ਨੇ, ਪ੍ਰਾਹੁਣੇ ਨੂੰ ਵੀ ਆਪਦੇ ਮਾਂ-ਬਾਪ ਹੀ ਲੱਗਦੇ ਨੇ ਪੁੱਤ।
ਬਸ ਪੁੱਤ, ਰਾਮ ਰਾਮ ਕਰੋ ਆਦਾ।
ਮੈਂ ਤੁਹਾਡੀ ਗੱਲ ਮੰਨ ਲਈ ਮੰਮੀ, ਮੈਂ ਸਮਝ ਗਈ ਹੁਣ, ਮੈਂ ਅੱਡ ਨਹੀਂ ਹੁੰਦੀ ਹੈਗੀ ਹੁਣ।
ਹਾਂ,
ਬਸ ਚੱਕ ਝੋਲਾ ਹੁਣੀ ਪਿੰਡ ਨੂੰ ਚੱਲ, ਤੂੰ ਜਾ ਕੇ ਕਹਿ ਆਪਦੀ ਸੱਸ ਨੂੰ, ਕਹਦੇ ਮੈਂ ਅੱਡ ਨਹੀਂ ਹੋਣਾ ਹੈਗਾ।
ਓਹੋ ਡੈਡੀ, ਆਪਾਂ ਨੇ ਇਹਨੂੰ ਬੈਗ ਨਹੀਂ ਦੇਣਾ, ਇਹਦੇ ਵਿੱਚ ਇਹ ਭਾਂਡੇ ਲਈ ਫਿਰਦੀ ਆ
ਠੀਕ ਆ।
ਇਹ ਨੀ ਆਪਾਂ ਦਿੰਦੇ ਇਹਨੂੰ ਨਾ।
ਦੇਖੋ।
ਅੱਛਾ।
ਇਹ ਮੈਂ ਹੁਣ ਉਰੀ ਰੱਖਣੇ ਨੇ, ਜੇ ਇਹ ਨਾਲ ਲੈ ਗਈ ਇਹਨੇ ਫੇਰ ਡਿਸੀਜਨ ਬਦਲ ਦੇਣਾ।
ਹਾਂ, ਅੱਛਾ, ਉਹਦੇ ਭਾਂਡੇ ਪਹਿਲੀ ਚੱਕੀ ਫਿਰਦੀ ਅੱਡ ਵਾਲੇ।
ਹੋਰ ਜੀ।
ਇਹ ਤਾਂ ਲੈ ਕੇ ਆਈ ਆ।
ਤੁਰ ਨਾ ਹੋਵੇ ਜੇ।
ਅੱਜ ਇਹੀ ਤਾਂ ਮੈਂ ਖਰੀਦ ਕੇ ਲਿਆਈ ਸੀ ਡੈਡੀ।
ਨਾ ਨਾ, ਆਪਦੀ ਸੱਸ ਤੋਂ ਜਾ ਕੇ ਮਾਫੀ ਮੰਗ, ਕਹਦੇ ਮੈਂ ਨਹੀਂ ਅੱਡ ਹੁੰਦੀ ਹੈਗੀ ਬੇਬੇ, ਕਹਦੇ ਤੇਰੇ ਨਾਲ ਆ ਮੈਂ ਜਿੰਨਾ ਚਿਰ ਬੈਠੀ ਆ ਤੂੰ, ਕਹਦੇ।
ਠੀਕ। ਠੀਕ ਆ ਜੀ।
ਹਾਂ, ਆ ਚਾਹ ਪੀ ਕੇ ਜਾ ਪਿੰਡ ਨੂੰ, ਆ ਚੁੱਪ ਕਰ।
ਠੀਕ।
ਹਾਂ, ਚੰਗਾ ਭਾਈ, ਬੋਲੀ ਨਾ ਹੋਵੇ।
ਇਹ ਭਾਂਡੇ ਇਹ ਨਾਲ ਲੈ ਗਏ ਨਾ ਮੰਮੀ, ਇਹਨਾਂ ਨੇ ਫੇਰ ਉੱਥੇ ਜਾ ਕੇ
ਨਹੀਂ
ਨਾ ਪੁੱਤ, ਭਾਂਡੇ ਨੀ, ਨਾਲੇ ਅਗਲਾ
ਪੈਸਾ।
ਨਹੀਂ ਨਹੀਂ, ਹੁਣ ਨਹੀਂ ਦੀਦੀ।
ਕਹੂਗਾ ਕਿ ਮਾਂ ਬਾਪ ਨੇ ਭਾਂਡੇ ਲੈ ਕੇ ਦਿੱਤੇ ਨੇ ਇਹਨੂੰ ਨਾ।
ਹਾਂ,
ਨਹੀਂ ਭਾਬੀ, ਹੁਣ ਨਹੀਂ ਮੈਂ ਉਹ ਕਰਦੀ ਹੈਗੀ।
ਉਹੀ ਤਾਂ ਹੈਗਾ।
ਮੈਂ ਸਮਝ ਗਈ ਹੁਣ, ਮੇਰੀ ਅਕਲ ਤੇ ਪੜਦਾ ਪੈ ਰਿਹਾ ਸੀ ਨਾ ਜਿਹੜਾ, ਉਹ ਹੁਣ ਉਹ
ਚਲੋ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੈਗੇ।
ਉਹਨੂੰ ਭੁੱਲਿਆ ਨੀ ਕਹਿੰਦੇ ਪੁੱਤ।
ਹਾਂ ਜੀ, ਇਹਦੇ ਨਾਲ ਆਪਣੇ ਦੋਨੇ ਪਰਿਵਾਰਾਂ ਦੀ ਇੱਜ਼ਤ ਜੁੜੀ ਹੋਈ ਆ।
ਇੱਜ਼ਤ ਜਾਂਦੀ ਆ ਪੁੱਤ। ਇਹ ਮਾਂ ਬਾਪਾਂ ਦੀ ਵੀ ਪੁੱਤ ਮਾੜੀ ਮੋਟੀ ਉਹ ਹੁੰਦੀ ਹੈ। ਜੇ ਹੁਣ ਤੈਨੂੰ ਅਸੀਂ ਆ ਕੇ ਆਈ ਨੂੰ ਇਹ ਦੇਣ ਦੇ ਪੁੱਠੀਆਂ ਹੋਗਾ, ਤੈਂ ਤਾਂ ਅੱਡ ਹੋਣਾ ਹੀ ਸੀ।
ਹਾਂ, ਉਹੀ ਤਾਂ ਹੈਗਾ।
ਆਹ ਚੰਗੇ ਘਰ ਦੀ ਤੇਰੀ ਭਰਜਾਈ ਆ।
ਮੈਂ ਤਾਂ ਹੁਣ ਮੰਮੀ ਪੂਰਾ ਮਨ ਬਣਾ ਲਿਆ ਸੀ ਵੀ ਮੈਂ ਤਾਂ ਅੱਡ ਹੋਣਾ।
ਕਹਿੰਦੇ ਕਈ ਵਾਰ ਮਾਵਾਂ ਹੀ ਧੀਆਂ ਦਾ ਘਰ ਉਜਾੜ ਦਿੰਦੀਆਂ ਨੇ।
ਜਾੜ ਦਿੰਦੇ ਨੇ, ਮਾਵਾਂ ਹੀ ਵਸਾ ਦਿੰਦੀਆਂ ਨੇ।
ਹਾਂ,
ਇਹ ਮਾਂ ਬਾਪਾਂ ਦੇ ਵੱਸ ਹੁੰਦੇ, ਜ਼ਿਆਦੇ ਮਾਂ ਦੇ ਹੁੰਦਾ ਆ। ਅਗਲਾ ਹਰੇਕ ਬੰਦਾ ਕਹਿੰਦਾ ਵੀ ਇਹੀ ਜਿਹੀ ਉਹਦੀ ਮਾਂ ਹੋਣੀ ਜਿਹੀ ਜੀ ਇਹ ਆ। ਮਾਂ ਨੂੰ ਸੱਦਦਾ ਪੁੱਤ ਅਗਲਾ, ਧੀ ਨੂੰ ਤਾਂ ਖਾਸ ਕਰਕੇ ਮਾਂ ਨੂੰ ਉਹ ਕਰਦਾ ਅਗਲਾ।
ਇਹ ਤਾਂ ਗੱਲ ਤੁਹਾਡੀ ਸਹੀ ਹੈ।
ਉਹੀ ਤਾਂ ਹੈਗਾ। ਚਲੋ ਬੈਠੋ, ਮੈਂ ਪਕੌੜੇ ਲੈ ਕੇ ਆਉਣੀ ਆ ਤੁਹਾਡੇ ਵਾਸਤੇ।
ਨਹੀਂ ਭਾਬੀ, ਮੈਂ ਤਾਂ ਜਾਣਾ ਹੁਣ, ਮੈਨੂੰ ਕਵੇਲਾ ਹੋ ਰਿਹਾ।
ਲਿਆ ਪੁੱਤ।
ਓਹੋ, ਮੈਂ ਪਕੌੜੇ ਬਣਨੇ ਰੱਖੇ ਹੋਏ ਨੇ, ਤੁਸੀਂ ਬੈਠੋ, ਮੈਂ ਲੈ ਕੇ ਆਈ।
ਪਕੌੜੇ ਬਣਾਉਂਦੀ ਆ, ਖਾ ਕੇ ਵਗ ਜੀ ਧੀਏ। ਨਾਲੇ ਆਪਦੀ ਸੱਸ ਦਾ ਪੁੱਤ ਕਿਹਾ ਜਿਹੜਾ ਬੁਰਾ ਨੀ ਮੰਨਿਆ ਕਰਦੇ।
ਠੀਕ ਆ ਮੰਮੀ।
ਹਾਂ, ਸੱਸ ਦਾ ਕਿਹਾ ਸਿਰ ਮੱਥੇ ਕਰਦੇ ਪੁੱਤ।
ਠੀਕ ਆ ਮੰਮੀ, ਮੈਨੂੰ ਹੁਣ ਸਮਝ ਆ ਗਈਆਂ ਤੁਹਾਡੀਆਂ ਸਾਰੀਆਂ ਗੱਲਾਂ।
ਹਾਂ, ਆ ਗਈਆਂ ਨਾ ਫਿਰ।
ਹਾਂ, ਨਾ ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦੀ ਹੈਗੀ।
ਇਹ ਗਲਤੀ ਤੂੰ ਭੁੱਲ ਕੇ ਨਾ ਕਰੀ ਪੁੱਤ ਕਦੇ।
ਨਾ ਨਾ ਮੰਮੀ, ਹੁਣ ਜੇ ਮੈਂ ਆਪਦੀ ਸੱਸ ਨੂੰ ਅੱਡ ਕਰੂੰਗੀ ਕੱਲ ਨੂੰ, ਫਿਰ ਸੋਨੂੰ ਭਾਬੀ ਯਾਰ ਵੀਰਾ ਅੱਡ ਕਰਨਗੇ ਨਾ, ਮੈਂ ਇਹ ਗੱਲ ਨਹੀਂ ਉਹ ਕਰਦੀ ਹੈਗੀ।
ਹਾਂ, ਇਹ ਤਾਂ ਮੂਹਰੇ ਆ ਪੁੱਤ, ਤੇਰੇ ਇਹ ਤਾਂ ਮੂਹਰੇ ਨੇ।
ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕਾਫੀ ਸਮੇਂ ਬਾਅਦ ਆਪਣੀ ਵੀਡੀਓ ਆ ਰਹੀ ਆ ਹਨਾ, ਕਿਉਂਕਿ ਸਾਨੂੰ ਬਾਪੂ ਜੀ ਦਾ ਤਾਂ ਪਤਾ ਹੀ ਸੀ ਤੇ ਉਸ ਤੋਂ ਬਾਅਦ ਮਨ ਵੀ ਨਹੀਂ ਕਰਦਾ ਹਨਾ ਕੰਮ ਕਰਨ ਨੂੰ। ਤੇ ਚਲੋ ਹੁਣ ਆਏ ਆ ਵੀ ਸਮੇਂ ਦੇ ਹਿਸਾਬ ਨਾਲ ਹਨਾ ਸਭ ਕੁਝ ਬਦਲ ਜਾਂਦਾ, ਤੇ ਜੇ ਕਰਾਂਗੇ ਤਾਂ ਖਾਵਾਂਗੇ ਵੀ ਹਨਾ। ਕੰਮ ਤਾਂ ਹੁਣ ਕਰਨੀ ਹੀ ਪਊਗਾ, ਕਿੰਨਾ ਕੁ ਟਾਈਮ ਆਪਾਂ ਬੈਠੇ ਰਹਾਂਗੇ ਕੰਮ ਛੱਡ ਕੇ ਆਪਣਾ। ਹੁਣ ਜੇ ਕੋਈ ਜੋਬ ਕਰਦਾ ਤਾਂ ਹਾਂ, ਇੱਕ ਦਿਨ ਤਾਂ ਆਪਦਾ ਕੰਮ ਕਰਨੀ ਹੀ ਪੈਂਦਾ।
ਉਹ ਵੀ ਜਾਂਦੀ ਆ ਡਿਊਟੀ ਤੇ।
ਤੇ ਇਹ ਵੀਡੀਓ ਦਾ ਸਾਡਾ ਮੇਨ ਮਕਸਦ ਇਹੀ ਆ ਕਿ ਆਪਣੀਆਂ ਹਨਾ ਸੱਸਾਂ ਨੂੰ ਵੀ ਮਾਵਾਂ ਹੀ ਸਮਝਿਆ ਕਰੋ, ਉਹ ਵੀ ਮਾਂ ਹੀ ਹੁੰਦੀ ਆ। ਤੁਹਾਡੀ ਮਾਂ ਹੋਈ ਜਾਂ ਤੁਹਾਡੇ ਘਰ ਵਾਲੇ ਦੀ ਮਾਂ ਹੋਈ, ਇੱਕੋ ਗੱਲ ਆ। ਤੇ
ਜੇ ਆਪਾਂ ਅੱਜ ਆਪਣੀ ਸੱਸ ਦਾ ਕਰਾਂਗੇ ਤਾਂ ਕੱਲ੍ਹ ਨੂੰ ਉਹ ਵੀ ਆਪਣਾ ਕਰੂਗੀ। ਇਹ ਥੋੜ੍ਹੇ ਸਮਝਣ ਦੀ ਘਾਟ ਹੁੰਦੀ ਆ, ਹਨਾ, ਵੀ ਕਈ ਵਾਰ ਜੇ ਨੂੰਹ ਥੋੜ੍ਹਾ ਜ਼ਿਆਦਾ ਉਹ ਬੋਲਦੀ ਆ ਤਾਂ ਸੱਸ ਨੂੰ ਚੁੱਪ ਕਰ ਜਾਣਾ ਚਾਹੀਦਾ, ਜੇ ਸੱਸ ਜ਼ਿਆਦਾ ਬੋਲਦੀ ਆ ਤਾਂ ਨੂੰਹ ਨੂੰ ਚੁੱਪ ਕਰ ਜਾਣਾ ਚਾਹੀਦਾ। ਨਹੀਂ ਤਾਂ ਫਿਰ ਜੇ ਆਪਾਂ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਉਹ ਕਰੀਏ, ਫਿਰ ਬਹੁਤ ਵੱਡਾ ਪਾੜਾ ਪੈ ਜਾਂਦਾ ਹੀ, ਆਪਣਾ ਟੱਬਰ ਆ ਜਿਹੜਾ ਅੱਡੋ ਅੱਡ ਹੋ ਜਾਂਦਾ, ਹਨਾ।
ਪਰਿਵਾਰ ਜਿਹੇ ਜਿਹਾ ਬੱਚੇ ਦੇਖਣਗੇ, ਬੱਚੇ ਵੀ ਇਸੇ ਪਰਿਵਾਰ ਦਾ ਹਿੱਸਾ ਨੇ, ਗਾਂਹ ਉਹੇ ਜਿਹਾ ਬੱਚੇ ਤੁਹਾਡੇ ਨਾਲ ਕਰਨਗੇ, ਹਨਾ।
ਹਾਂ।
ਉਹ ਕਹਿੰਦੇ ਨੇ ਜਿਹੇ ਜਿਹਾ ਬੀਜਾਂਗੇ ਉਹੇ ਜਿਹਾ ਵੱਢਾਂਗੇ ਆਪਾਂ, ਤਾਂ ਕੱਲ ਨੂੰ ਆਪਾਂ ਆਪਣੇ ਬੱਚਿਆਂ ਨੂੰ ਕਹਿਣ ਜੋਗਰੇ ਨਹੀਂ ਹੁੰਦੇ ਕਿ ਅਸੀਂ ਨੇ ਆਪਦੇ ਵੱਡਿਆਂ ਨੂੰ ਸਾਂਭਿਆ ਤੀ।
ਹਾਂ। ਹੂੰ। ਹੂੰ।
ਬਾਕੀ ਥੋੜਾ ਜਿਹਾ ਭਾਈ ਸੱਸਾਂ ਨੂੰ ਵੀ ਚਾਹੀਦਾ ਹੈ ਵੀ ਆਪਦੇ ਨੂੰਹਾਂ ਨੂੰ ਧੀ ਬਣਾ ਕੇ ਰੱਖਣਾ, ਕਿਉਂ ਬੁਢਾਪੇ 'ਚ ਆਪਾਂ ਨੂੰ ਨੂੰਹਾਂ ਹੀ ਸਾਂਭਦੀਆਂ ਨੇ।
ਹੂੰ।
ਜੇ ਆਪਾਂ ਨੂੰਹਾਂ ਨਾਲ ਵਿਤਕਰਾ ਕਰੀ ਜਾਵਾਂਗੇ, ਫਿਰ ਉਹ ਨੂੰਹਾਂ ਦੇ ਮਨ 'ਚ ਫਰਕ ਆਈ ਜਾਂਦਾ ਭਾਈ।
ਹਾਂ ਹੁਣ
ਹਾਂ,
ਹਾਂ, ਹੁਣ ਵੀ ਸੱਸ ਆਪਦੇ ਜ਼ੋਰ ਨਾਲ ਨੂੰਹ ਨੂੰ ਤੰਗ ਕਰੇ, ਹਨਾ, ਵੀ ਮੇਰੀ ਚੱਲਦੀ ਆ, ਕੱਲ ਨੂੰ ਜਦੋਂ ਉਹ ਮੰਜੇ 'ਚ ਬੈਠ ਗਏ ਫਿਰ ਉਹਨੂੰ ਨੂੰਹ ਨਹੀਂ ਸਾਂਭਣਾ ਨਾ।
ਤੰਗ ਕਰੇ, ਹਾਂ। ਨੂੰਹ ਨਹੀਂ ਸਾਂਭਣਾ ਭਾਈ, ਪਤਾ ਹੀ ਕਹਿੰਦੇ ਵੀ ਫਿਰ ਉਹ ਬੁਢਾਪੇ 'ਚ ਸਹਾਰਾ ਨੂੰਹ ਪੁੱਤੇ ਬਣਦੇ ਨੇ।
ਹਾਂ।
ਉਹ ਮਾੜਾ ਜਿਹਾ ਸੱਸਾਂ ਨੂੰ ਵੀ ਦੇਖਣੀ ਪੈਂਦਾ ਵੀ ਆਪਾਂ ਆਪਣੇ ਨੂੰਹਾਂ ਨੂੰ, ਫਿਰ ਪੁੱਤਾਂ ਤਾਂ ਸੱਸਾਂ ਰੱਖਦੀਆਂ ਨੇ ਆਪਦੇ, ਉਹ ਵੀ ਨੂੰਹਾਂ ਨੂੰ ਵੀ ਬੇਗਾਨੀਆਂ ਨਾ ਸਮਝਣ, ਉਹ ਵੀ ਆਪਦੇ ਧੀਆਂ ਬਣਾ ਕੇ ਰੱਖਣ ਭਾਈ।
ਹੂੰ। ਹੂੰ। ਹੂੰ।
ਕਿਉਂਕਿ ਨਾ ਤਾਂ ਧੀ ਨੇ ਸਾਂਭਣਾ, ਨਾ ਸਾਂਭਣਾ ਗਵਾਂਢੀਆਂ ਨੇ ਜਿਨ੍ਹਾਂ ਦੇ ਉਹ ਮਗਰ ਲੱਗਦੀ ਆ, ਹਨਾ।
ਹੂੰ। ਹੂੰ।
ਸਾਂਭਣਾ ਤਾਂ ਆਪਦੇ ਨੂੰਹ ਪੁੱਤ ਨੇ ਹੁੰਦਾ।
ਹਾਂ, ਚਾਹੇ ਨੂੰਹ ਲੱਗਦੀ ਹੈ ਮਗਰ, ਚਾਹੇ ਸੱਸ
ਨੂੰਹ ਪੁੱਤ ਨੇ ਭਾਈ, ਇਹ ਤਾਂ ਹੈ।
ਸੱਸ ਲੱਗਦੀ ਆ।
ਲੱਗਦੀ, ਵੀ ਆਪਦੇ ਪਰਿਵਾਰ 'ਚ ਆਪਦੇ ਪਰਿਵਾਰ ਨੂੰ ਧਿਆਨ 'ਚ ਰੱਖ ਕੇ ਮਿਲ ਜੁਲ ਕੇ ਰਹੋ।
ਮਿਲ ਜੁਲ ਕੇ ਰਹੋ, ਹਨਾ।
ਹਾਂ, ਠੀਕ, ਸਤਿ ਸ਼੍ਰੀ ਅਕਾਲ
ਹਾਂ, ਸਤਿ
ਇਹੀ ਸਭ ਦੀ ਸਭ
ਜੀ।
ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਮਝਦਾਰੀ ਆ। ਸਤਿ ਸ਼੍ਰੀ ਅਕਾਲ ਜੀ।
ਹਾਂ।